ਚੀਫ ਖੇਤੀਬਾੜੀ ਅਫਸਰ ਡਾਕਟਰ ਬਲਦੇਵ ਸਿੰਘ ਵੱਲੋਂ ਅੱਜ ਕਰਫਿਊ ਦੇ ਚੱਲਦੇ ਹੋਏ ਸਰਕਾਰ ਦੀਆਂ ਦਿੱਤੀਆਂ ਹਦਾਇਤਾਂ ਨੂੰ ਲਾਗੂ ਕਰਾਉਣ ਲਈ ਹੰਡਾਇਆ ਅੱਗੇ ਅਗਾਂਹਵਾਧੂ ਕਿਸਾਨ ਸੁਖਵਿੰਦਰ ਸਿੰਘ ਗਰੇਵਾਲ ਦੇ ਖੇਤ ਦਾ ਦੌਰਾ ਕੀਤਾ ਗਿਆ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਈ ਫਸਲਾਂ ਪੰਜਾਬ ਵਿੱਚ ਆਈਆਂ ਹਨ, ਜਿਨ੍ਹਾਂ ਨੂੰ ਸਾਂਭਣ ਦੀ ਲੋੜ ਹੈ ਅਤੇ ਜਿਨ੍ਹਾਂ ਦੀ ਕਟਾਈ ਸ਼ੁਰੂ ਹੋਣ ਵਾਲੀ ਹੈ। ਪੰਜਾਬ ਵਿੱਚ ਇਸ ਵਾਰ ਭਰਵੀਂ ਫਸਲ ਹੋਵੇਗੀ। ਇਸ ਕਰਫਿਊ ਦੌਰਾਨ ਕੰਮ ਕਰਨ ਵਾਲੇ ਕਿਸਾਨਾਂ ਲਈ ਫਸਲਾਂ ਵਿੱਚ ਲੇਬਰ ਲਿਆਉਣ ਲਈ ਲਾਇਸੈਂਸ ਵਗੈਰਾ ਦੇ ਦਿੱਤੇ ਗਏ ਹਨ, ਜਿਸ ਨੂੰ ਦੇਖਣ ਲਈ ਅੱਜ ਅਸੀਂ ਖੇਤਾਂ ਦਾ ਦੌਰਾ ਕੀਤਾ ਹੈ।
ਅੱਜ ਦੇਖਿਆ ਮੈਂ ਸਰਦਾਰ ਸੁਖਵਿੰਦਰ ਸਿੰਘ ਸਾਡੇ ਅਗਾਂਹਵਧੂ ਕਿਸਾਨ ਨੇਗੇ, ਉਹਨਾਂ ਦੇ ਖੇਤ ਦੇ ਵਿੱਚ ਆਏ ਆ। ਸੋ ਦੇਖਿਆ ਆਲੂਆਂ ਦੀ ਪਟਾਈ ਕਰਕੇ ਇਸ ਕਿਸਾਨ ਦੇ ਆਲੂ ਜਿਹੜੇ ਨੇ ਢੇਰ ਦੇ ਵਿੱਚੋਂ ਛਾਂਟੀ ਕਰਨ ਵਾਲੇ ਸੀਗੇ, ਜੋ ਜੇ ਅਸੀਂ ਇਹ ਛਾਂਟੀ ਢੇਰ ਦੇ ਵਿੱਚੋਂ ਨਹੀਂ ਕਰਦੇ ਤਾਂ ਇਹ ਹੋ ਸਕਦਾ 2-4 ਦਿਨਾਂ ਦਾ ਧੁੱਪ ਹੋਵੇ ਤਾਂ ਸਾਰੇ ਗਲ ਜਾਣ। ਸੋ ਉਸ ਨੂੰ ਮੁੱਖ ਰੱਖਦੇ ਹੋਏ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ ਵੀ ਹੁਕਮ ਕੀਤੇ ਨੇ ਵੀ ਇਹੋ ਜਿਹੇ ਕਿਸਾਨਾਂ ਦੀ, ਜਿਹੜੇ ਸਾਡੇ ਕਿਸਾਨਾਂ ਨੇ ਹੁਣ ਕਣਕ ਦੀ ਵਾਢੀ ਵੀ ਆਉਣੀ ਆ, ਕਿਸੇ ਨੇ ਕੰਬਾਈਨ ਦੀ ਠੀਕ ਕਰਾਉਣੀ ਆ ਜਾਂ ਕਿਸੇ ਨੇ ਬਾਹਰ ਭੇਜਣੀ ਆ ਜਾਂ ਤੂੜੀ ਵਾਲੇ ਰੀਪਰ ਨੇਗੇ। ਸੋ ਖੇਤੀਬਾੜੀ ਦੇ ਨਾਲ ਸੰਬੰਧਿਤ ਜਿੰਨੇ ਵੀ ਕੰਮ ਨੇਗੇ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਨੇ ਡਿਊਟੀ ਲਾਈ ਆ ਵੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ ਤਾਂ ਉਹਨਾਂ ਦੇ ਖੇਤਾਂ ਦੇ ਵਿੱਚ ਕੰਮ ਚੱਲਦੇ ਰਹਿਣ, ਬਸ਼ਰਤ ਇਹ ਆ ਕਿ ਉਹ ਜੋ ਸਾਡੀਆਂ ਵਰਲਡ ਹੈਲਥ ਆਰਗੇਨਾਈਜੇਸ਼ਨ ਆ ਉਹਦੀਆਂ ਇੰਸਟਰਕਸ਼ਨਾਂ, ਹਦਾਇਤਾਂ ਨੇਗੀਆਂ, ਉਹਨਾਂ ਦੀ ਜ਼ਰੂਰ ਪਾਲਣਾ ਕਰਨ। ਸੋ ਅੱਜ ਇਸ ਕਿਸਾਨ ਨੂੰ ਦੇਖਿਆ, ਇਹਨਾਂ ਨੂੰ ਅਸੀਂ ਖੇਤੀਬਾੜੀ ਮਹਿਕਮੇ ਵੱਲੋਂ ਪਾਸ ਵੀ ਇਸ਼ੂ ਕੀਤੇ ਆ।
ਜੀ ਪਹਿਲਾਂ ਬੰਦ ਕਰਤਾ ਸੀ ਕੰਮ, ਫਿਰ ਮਾਨਯੋਗ ਚੀਫ ਸਾਹਿਬ ਨੇ, ਸਾਡੇ ਬਰਨਾਲੇ ਖੇਤੀਬਾੜੀ ਮੁੱਖ ਅਫਸਰ ਨੇ, ਉਹਨਾਂ ਨੇ ਸਾਨੂੰ ਸਾਡੀ ਜਿਹੜੀ ਸਮੱਸਿਆ ਸੀ ਇਹ ਦੂਰ ਕਰਤੀ ਤੇ ਉਹਨਾਂ ਨੇ ਆਪਣੀਆਂ ਕੰਡੀਸ਼ਨਾਂ ਵੀ ਦੱਸੀਆਂ ਵੀ ਇੱਦਾਂ ਇੱਦਾਂ ਮਾਸਕ ਲਾ ਕੇ, ਸੈਨੀਟਾਈਜ਼ਰ ਰੱਖ ਕੇ ਤੁਸੀਂ 2-2 ਮੀਟਰ ਦੇ ਦੂਰੀ ਨਾਲ ਲੇਬਰ ਰੱਖ ਸਕਦੇ ਹੋਗੇ। ਉਸ ਹਿਸਾਬ ਨਾਲ ਅਸੀਂ ਉਹਨਾਂ ਦੀਆਂ ਹਦਾਇਤਾਂ ਦਾ ਪਾਲਣਾ ਕੀਤੀ ਹੈਗੀ ਤੇ ਆਲੂਆਂ ਦੀ ਜਿਹੜੀ ਛਾਂਟੀ ਦਾ ਜਾਂ ਪਟਾਈ ਦਾ ਕੰਮ ਉਹ ਕਰ ਰਹੇ ਹਾਂ। ਤੇ ਬਾਕੀ ਸਾਨੂੰ ਮੰਡੀ ਚੋਂ ਵੀ ਫੋਨ ਆਉਂਦੇ ਆੜ੍ਹਤੀਆਂ ਦੇ ਜਾਂ ਪਿੰਡ ਚੋਂ ਹੋਰ ਬੰਦੇ ਆਉਂਦੇ ਆਲੂ ਲੈਣ ਵਾਸਤੇ, ਅਸੀਂ ਉਹਨਾਂ ਨੂੰ ਵੀ ਸਪਲਾਈ ਦੇ ਸਕਦੇ ਹੈਗੇ ਹੁਣ, ਤਾਂ ਜੋ ਮਤਲਬ ਵੀ ਕਿਸੇ ਨੂੰ ਕੋਈ ਇਹ ਫਸਲ ਦੀ ਕੋਈ ਦਿੱਕਤ ਨਾ ਆਵੇ ਆਲੂਆਂ ਦੀ। ਜਾਂ ਹੁਣ ਇਸ ਤੋਂ ਬਾਅਦ ਸਾਡੀ ਮੱਕੀ ਮੂੰਗੀ ਦੀ ਫਸਲ ਆ, ਉਹਦੇ ਵਾਸਤੇ ਵੀ ਸਾਨੂੰ ਕੁਛ ਛੋਟਾਂ ਨੇਗੀਆਂ ਵੀ ਅਸੀਂ ਕਰ ਸਕਦੇ ਹਾਂਗੇ।
ਕੋਈ ਸਲਾਹ, ਤੁਹਾਡੀ ਕੋਈ ਸਲਾਹ ਹੋਵੇ ਜਿਹੜੀ ਕੋਈ ਕਿਸੇ ਗੱਲ ਦਾ ਕੋਈ ਫਰਕ ਹੋਵੇ ਸਰਕਾਰ ਅਤੇ ਕਿਸਾਨਾਂ 'ਚ?
ਨਹੀਂ, ਫਰਕ ਫਿਲਹਾਲ ਕੋਈ ਨਹੀਂ ਹੈਗਾ ਜੀ। ਅਸੀਂ ਇਹ ਚਾਹੁੰਦੇ ਹਾਂ ਵੀ ਜਿਵੇਂ ਸਾਡੇ ਚੀਫ ਸਾਹਿਬ ਨੇ ਜੀ, ਇਹ ਬਹੁਤ ਸੁਲਝੇ ਹੋਏ ਬੰਦੇ ਨੇ ਕਿ ਵੀ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਉਹੀ ਬੰਦਾ ਦੂਰ ਕਰ ਸਕਦਾ ਜੋ ਇਹਨਾਂ ਨਾਲ ਜੁੜਿਆ ਹੋਇਆ ਹੈਗਾ। ਤੇ ਇਹਨਾਂ ਨੂੰ ਹੀ ਪਾਵਰਾਂ ਵੱਧੋ ਵੱਧ ਦਿੱਤੀਆਂ ਜਾਣ ਜਾਂ ਇਹਨਾਂ ਨੂੰ ਹੀ ਮਤਲਬ ਦੇਖਣ ਲਈ ਭੇਜਿਆ ਜਾਵੇ ਵੀ ਕਿਹੜੀਆਂ ਕਿਹੜੀਆਂ ਸਮੱਸਿਆ ਨੇ, ਕਿਉਂਕਿ ਇਹ ਸਾਨੂੰ ਬੜੀ ਇੱਕ ਫਾਰਮਰ ਨੂੰ ਬੜੀ ਡੀਪਲੀ ਤੋਂ ਜਾਣਦੇ ਨੇਗੇ ਇਹ ਵੀ ਕਿੱਦਾਂ ਦੀਆਂ ਸਮੱਸਿਆ ਆ ਰਹੀਆਂ ਨੇ, ਇਹ ਕਿੱਦਾਂ ਸੋਲਵ ਹੋ ਸਕਦੀਆਂ ਨੇਗੀਆਂ। ਤਾਂ ਉਹ ਜੋ ਕਿੱਤੇ ਨਾਲ ਜੁੜਿਆ ਹੋਇਆ ਇਨਸਾਨ ਆ ਉਹੀ ਦੂਰ ਕਰ ਸਕਦਾ ਜੀ।
ਬਰਨਾਲਾ ਤੋਂ ਬਲਵੰਤ ਸਿੱਧੂ ਦੀ ਰਿਪੋਰਟ, SMZ news.